ਫਿਟ ਬਾਈਕਰ ਕਲੱਬ ਹਰ ਸਾਲ ਦੋ ਸਾਈਕਲੋਥਨ ਕਰਵਾਉਂਦਾ ਹੈ ਇੱਕ ਸਾਈਕਲੋਥਨ ਹੁੰਦੀ ਸਾਡੇ ਜੂਨੀਅਰ ਬੱਚੇ ਜਿਹੜੇ ਲੋਕਲ ਹਾਰਪੁਰ ਦੇ ਪਾਰਟਿਸਪੈਂਟ ਤਕਰੀਬਨ ਹੁੰਦੇ ਜਿੱਥੇ ਅਸੀਂ 4 ਕਿਲੋਮੀਟਰ ਦਾ 20 ਕਿਲੋਮੀਟਰ ਦਾ ਇਵੈਂਟ ਕਰਾਉਂਦੇ ਆ ਔਰ ਇੱਕ ਇਵੈਂਟ ਅਸੀਂ ਸਾਲ ਦੇ ਵਿੱਚ 100 ਕਿਲੋਮੀਟਰ ਦਾ ਕਰਵਾਉਂਦੇ ਆ ਜਿਹੜਾ ਪਿਛਲੇ ਸਾਲ ਵੀ ਕਰਾਇਆ ਸੀ ਐਸ ਵਾਰੀ ਜਿਹੜਾ ਇਹ 100 ਕਿਲੋਮੀਟਰ ਦਾ ਇਵੈਂਟ ਹੈ ਜਿਹਦੇ ਵਿੱਚ ਜਿਹੜਾ ਤੁਸੀਂ ਕਿਹਾ ਵੀ ਸਾਡਾ ਥੀਮ ਰੱਖਿਆ ਹੈ ਯੁੱਧ ਨਸ਼ਿਆਂ ਵਿਰੁੱਧ ਕਿਉਂਕਿ ਪੰਜਾਬ ਸਰਕਾਰ ਅਸਲੇ ਬੜੇ ਜੋਸ਼ ਖਰੋਸ਼ ਨਾਲ ਪੁਲਿਸ ਪ੍ਰਸ਼ਾਸਨ ਵੀ ਇਸ ਕੰਮ ਨੂੰ ਲੱਗੇ ਵੀ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਦਰਿਆ ਵਗਦਾ ਉਹਨੂੰ ਅਸੀਂ ਕਿਸੇ ਤਰੀਕੇ ਨਾਲ ਰੋਕਿਆ ਜਾਏ ਔਰ ਪ੍ਰਸ਼ਾਸਨ ਵੀ ਇਕੱਲਾ ਕੁਝ ਨਹੀਂ ਕਰ ਸਕਦਾ ਜਦ ਤੱਕ ਕਿ ਲੋਕਾਂ ਦਾ ਨਾਲ ਸਹਿਯੋਗ ਨਾ ਹੋਵੇ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਇਹ ਜਿਹੜਾ ਯੁੱਧ ਨਸ਼ਿਆਂ ਵਿਰੋਧ ਵਾਰ ਨੂੰ ਸਮਰਪਿਤ ਇਹ ਸਾਈਕਲੋਸੌਨ ਜਿਹੜੀ ਕੱਢੀ ਹੈ ਉਹਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਮਰ ਚੱਬੇਵਾਲ ਜਿਹੜਾ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਐਸਐਸਪੀ ਹਾਰਪੁਰ ਸੰਦੀਪ ਮਲਿਕ ਜੀ ਇਹ ਸਾਰੇ ਵਿੱਚ ਇੱਥੇ ਸ਼ਾਮਲ ਹੋਏ ਆ ਔਰ ਇਸ ਇਵੈਂਟ ਦੇ ਵਿੱਚ ਪੂਰੇ ਦੇਸ਼ ਤੋਂ ਅਲੱਗ-ਅਲੱਗ ਸ਼ਹਿਰਾਂ ਤੋਂ ਇਵਨ ਵਿਦੇਸ਼ਾਂ ਤੋਂ ਵੀ ਕੈਨੇਡਾ ਔਰ ਨਿਊਜ਼ੀਲੈਂਡ ਤੋਂ ਵੀ ਰਾਈਡਰ ਇਹਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਆ ਅਸੀਂ ਸਾਰਿਆਂ ਦਾ ਇੱਥੇ ਹਸ਼ਾਰਪੁਰ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦੇ ਆ ਔਰ ਤਕਰੀਬਨ 400 ਦੇ ਕਰੀਬ ਰਾਈਡਰਸ ਹੈ ਜਿਨ੍ਹਾਂ ਨੇ ਇਹਦੇ ਵਿੱਚ ਭਾਗ ਲਿਆ ਔਰ ਇਹ ਰਾਈਡ 100 ਕਿਲੋਮੀਟਰ ਦੀ ਇੱਥੇ ਸਜਦੇਵਾ ਸੌਕਸ ਦੇ ਹੈੱਡ ਆਫਿਸ ਤੋਂ ਸ਼ੁਰੂ ਕਰਕੇ ਇਥੋਂ ਟਾਂਡਾ ਜਾਏਗੀ ਟਾਂਡੇ ਤੋਂ ਅੱਗੇ ਬੁੱਲੋਵਾਲ ਸੌਰੀ ਫੋਗਪੁਰ ਉਹ ਅਗਬਰ ਤੋਂ ਭਾਏ ਯੂ-ਟਰਨ ਲੈ ਕੇ ਵਾਪਸ ਫਿਰ ਇਹਦੀ ਸਮਾਪਤੀ ਇੱਥੇ ਹੁਸ਼ਿਆਰਪੁਰ ਤੇ ਸਿਦਿਵਾ ਸਾਉਂਕੀ ਆਫਿਸ ਹੋਏਗੀ। ਔਰ ਅਸੀਂ ਇਹਦੇ ਵਿੱਚ ਜਿੰਨੀ ਵੀ ਰਜਿਸਟ੍ਰੇਸ਼ਨ ਫੀਸ ਹੈ 200 ਰੁਪਿਆ ਪਰ ਹੈਡ ਜਿਹੜੀ ਅਸੀਂ ਇਕੱਠੀ ਕੀਤੀ ਸੀ ਉਨਾ ਹੀ ਪੈਸਾ ਪਲੱਸ 20 ਕੁਲ ਅਮਾਉਂਟ ਫਿਟ ਬਾਈਕਰ ਕਲੱਬ ਨੇ ਆਪਣੇ ਕੋਲੋਂ ਐਡ ਕਰਕੇ ਜੀਐਸਐ ਸਾਸ਼ਕਨ ਸਪੈਸ਼ਲ ਸਕੂਲ ਦੇ ਬੱਚਿਆਂ ਨੂੰ ਡੋਨੇਟ ਕੀਤਾ। ਅੱਜ ਉਹਨਾਂ ਦੇ ਬੱਚਿਆਂ ਨੇ ਇੱਥੇ ਆਪਣੀ ਸੇਰੇ ਪਰਫਾਰਮੈਂਸ ਵੀ ਦਿੱਤੀ ਆ ਔਰ ਜਿੰਨੇ ਵੀ ਰਾਈਡਰਸ ਹੈਗੇ ਆ ਔਰ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਔਰ ਮੈਂ ਅਗਲੀ ਜਿਹੜਾ ਸਾਡਾ ਈਵੈਂਟ ਹੈ ਅਕਤੂਬਰ 'ਚ ਜਿਹੜਾ ਕਰਾਣਾ ਉਹ ਤੁਹਾਡੇ ਰਾਹੀਂ ਮੈਂ ਲੋਕਾਂ ਕੋਲੋਂ ਪੁੱਛਣਾ ਚਾਹਣਾ ਵੀ ਸਾਨੂੰ ਅਗਲਾ ਸਾਈਕਲੋਥਨ ਕਰਵਾਉਣਾ ਚਾਹੀਦਾ ਜਾਂ ਸਾਨੂੰ ਇੱਕ ਮੈਰਾਥਨ ਕਰਾਈਏ ਤੁਸੀਂ ਕਮੈਂਟਸ 'ਚ ਆਪਣਾ ਜਿਹੜਾ ਜਵਾਬ ਮੈਨੂੰ ਜ਼ਰੂਰ ਦਿਓ ਸਰ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੈਂ ਸਾਰਿਆਂ ਨੂੰ ਇਹ ਹੀ ਕਹਿਣਾ ਵੀ ਆਪਣੀ ਸਿਹਤ ਦਾ ਧਿਆਨ ਰੱਖੋ এনਵਾਇਰਨਮੈਂਟ ਦਾ ਧਿਆਨ ਰੱਖੋ ਇਸ ਕਰਕੇ ਅਸੀਂ ਜਿਹੜੀ ਸਾਈਕਲੋਥਨ ਜਿਹੜੀ ਅਸੀਂ ਕਰਾਣੇ ਆ ਵੀ ਲੋਕੀ ਆਪਣੇ ਮੋਬਾਈਲ ਤੋਂ ਬਾਹਰ ਨਿਕਲ ਕੇ ਫ ਸਤਿਦੇਵਾ ਸਟਾਕਸ ਹੁਸ਼ਿਆਰ ਪਰ ਬਲੂ ਅ ਬੜਾ ਇੱਕ ਮੈਗਾ ਸਾਈਕਲੋਥਨ ਜਿਹੜਾ ਅੱਜ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਜਿਸ ਦੇ ਵਿੱਚ ਕਰੀਬ 300 ਸਾਈਕਲਿਸਟ ਪਾਰਟਿਸਪੇਟ ਕਰ ਰਹੇ ਆ ਔਰ 100 ਕਿਲੋਮੀਟਰ ਦਾ ਜਿਹੜਾ ਇਹ ਸਭ ਤੋਂ ਵੱਡੀ ਰੇਸ ਜਿਹੜੀ ਹੋ ਰਹੀ ਆ ਸੋ ਮੈਂ ਸਤਿਦੇਵਾ ਸਟਾਕਸ ਹੁਸ਼ਿਆਰ ਪਰ ਸਾਈਕਲੋਥਨ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੁੰਦਾ ਹੈ ਕਿ ਬੜੀ ਇਤਿਹਾਸਕ ਯਾਤਰਾ ਹੈ ਇਸ ਤੋਂ ਪਹਿਲਾਂ ਵੀ ਉਸ ਸੀਜ਼ਨ 4 ਦੇ ਵਿੱਚ ਦੇਸ਼ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਾਈਕਲੋਥਨ ਹੈ ਉਹ ਕੱਢ ਚੁੱਕੇ ਜਿਸ ਦੇ ਵਿੱਚ ਨਾ 9 9000 ਦੇ ਕਰੀਬ ਜਿਹੜੇ ਪਾਰਟਿਸਪੈਂਟ ਸਾਈਕਲਿਸਟ ਉਹਨਾਂ ਨੇ ਪਾਰਟਿਸਿਪੇਟ ਕੀਤਾ ਔਰ ਸਚਦੇਵਾ ਸਾਹਿਬ ਨੂੰ ਇਹ ਬੜਾ ਅੱਛਾ ਉਪਰਾਲਾ ਹੈ ਕਿ ਜਿੰਨੀ ਵੀ ਫੀਸ ਆਈ ਹੈ ਆਸ਼ਾ ਕਿਰਨ ਦੇ ਬੱਚਿਆਂ ਨੂੰ ਜਿਹੜੀ ਉਹ ਦਿੱਤੀ ਹੈ ਇਹ ਬੜਾ ਇੱਕ ਅੱਛਾ ਮੈਂ ਸੋ ਆਪਣੇ ਕੋਲੋਂ ਵੀ ਉਹਨੇ ਹੀ ਪੈਸੇ ਆਪਣੇ ਕੋਲੋਂ ਪਾ ਕੇ ਜਿਹੜਾ ਕੰਟਰੀਬਿਊਟ ਕੀਤਾ ਸੋ ਮੈਂ ਵਧਾਈ ਦੇ ਪਾਤਰ ਨੇ ਸਾਰੇ ਸਟਾਈਲ ਤੋਂ ਜਿਹੜੀ ਹੈ ਯੁੱਧ ਨਸ਼ਿਆਂ ਵਿਰੋਧ ਦੇ ਟੀਮ ਨਾਲ ਚੱਲਦੀ ਪਈ ਹੈ ਹਾਂ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਮੈਂ ਸੋਚਿਆ ਕਿ ਮੈਂ ਤੁਹਾਨੂੰ ਉਹੀ ਦੱਸਿਆ ਕਿ ਜਿਹੜੀ ਸੋਚ ਹੈ ਸਤਿ ਦੇਵ ਜੀ ਬਹੁਤ ਵੱਡੀ ਹੈ ਕਿ ਜਿੱਥੇ ਸਾਡੇ ਸਪੈਸ਼ਲ ਸਕੂਲ ਦੇ ਬੱਚਿਆਂ ਦੀ ਮਦਦ ਕੀਤੀ ਜਾ ਰਹੀ ਹੈ ਉੱਥੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਉਸ ਦੇ ਵਿੱਚ ਜੋ ਮੇਜਰ ਕੰਟਰੀਬਿਊਸ਼ਨ ਹੈ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਸੋ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਦੇਖੋ ਜੀ ਅੱਜ ਤੁਸੀਂ ਦੇਖ ਰਹੇ ਹੋ ਸੀਜ਼ਨ 5 ਜਿਹੜਾ ਹੁਸ਼ਿਆਰਪੁਰ ਸਾਈਕਲੋਥਨ ਦਾ ਅੱਜ ਅਸੀਂ ਬਹੁਤ ਹੀ ਅਹਿਮ ਮੁੱਦਾ ਜਿਹੜਾ ਸਾਡੇ ਸਮਾਜ ਜਿਹਦੇ ਨਾਲ ਜੂਝਦਾ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਥੀਮ ਤੇ ਸਚਦੇਵਾ ਸਟਾਕਸ ਐਂਡ ਫਿਟ ਬਾਈਕਰਸ ਕਲੱਬ ਵੱਲੋਂ ਲਿਖਿਆ ਗਿਆ ਹੈ ਅਸੀਂ ਸ਼ਲਾਘਾ ਕਰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਇਸ ਸਾਈਕਲਸ ਬਾਈਕਰਸ ਕਲੱਬ ਨੇ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਸੀਐਮ ਸਾਹਿਬ ਦੇ ਹੁਕਮਾ ਸਦਕਾ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਇਹ ਲੜਾਈ ਲੜ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਇਨਫੋਰਸਮੈਂਟ ਦੇ ਕੰਮ ਕੀਤਾ ਜਾ ਰਿਹਾ ਹੈ ਪ੍ਰੇ ਪੈਡਲਰਸ ਦੇ ਕੰਮ ਕੀਤਾ ਜਾ ਰਿਹਾ ਹੈ ਸਿਵਲ ਪ੍ਰਸ਼ਾਸਨ ਵੱਲੋਂ ਡਰਗ ਰੀਹੈਬ ਸੈਂਟਰ ਡੀ ਐਡਿਕਸ਼ਨ ਸੈਂਟਰ ਨੂੰ ਸਸ਼ਕਤ ਕੀਤਾ ਜਾ ਰਿਹਾ ਹੈ ਔਰ ਇਹ ਵੀ ਡਰਗਸ ਬਾਰੇ ਜਿਹੜੀ ਜਾਗਰੂਕਤਾ ਹੈ ਸਮਾਜ ਦੇ ਵਿੱਚ ਫੈਲਾਉਣ ਲਈ ਬੱਚਿਆਂ ਦੇ ਵਿੱਚ ਵੱਡਿਆਂ ਦੇ ਵਿੱਚ ਫੈਲਾਉਣ ਲਈ ਪਿੰਡਾਂ ਸ਼ਹਿਰਾਂ ਵਿੱਚ ਫੈਲਾਉਣ ਲਈ ਬੜੇ-ਬੜੇ ਉਪਰਾਲੇ ਕੀਤੇ ਜਾ ਰਹੇ ਹਨ ਅਸੀਂ ਸਵਾਗਤ ਕਰਦੇ ਹਾਂ ਇਹਨਾਂ ਉਪਰਾਲਿਆਂ ਦਾ ਔਰ ਅੱਗੇ ਵੀ ਉਮੀਦ ਕਰਦੇ ਹਾਂ ਕਿ ਸਿਵਲ ਸੁਸਾਇਟੀ ਵਿੱਚੋਂ बखगनाइजेशन सा साथ, साथ दे और अं रल के इस बीमारी लड़के फिटनेस वल वधांगे जिमें जिमेंद मैसेज अज्द दी सैकलोथोन का है थैंक यू सो मच